ਚਲ ਇਹ ਪ੍ਰਧਾਨ ਜੀ, ਆ ਦੇਖਿਓ।
ਆਹ ਕਰਿਆਨਾ ਪਿਆ, ਇਹ 'ਚ ਸ਼ਰਾਬ ਵੀ ਪਈ ਆ ਵਿੱਚ ਹੀ ਇਹਦੇ।
ਇਹ ਵੀ ਪੇਟੀਆਂ ਪਈਆਂ ਪਿੱਛੇ।
ਆਹ ਦੇਖੋ, ਆਹ ਕੀ ਮੇਰਾ ਹਾਲ।
ਉਹ ਦੇਖੋ, ਆ ਦਿਖਾਓ, ਉਹਨਾਂ ਦੀ ਬਾਂਹ ਦਿਖਾਓ।
ਆ ਬਲੱਡ ਵੀ ਲੱਗਾ ਪਿੱਛੇ ਜੀ।
ਮੈਂ ਹਟਾਉਂਦੇ ਮੈਨੂੰ ਇਹਨਾਂ ਨੇ ਫਿਰ ਵੀ ਹਟੇ ਨਹੀਂ। ਗੱਡੀ ਇਹਦੇ ਚ, ਗੱਡੀ ਇੱਥੇ ਛੱਡ ਕੇ ਭੱਜ ਗਏ, ਡਾਂਗਾ ਨਾਲ ਨੇ, ਕਿਸੇ ਕੋਲੇ ਕੁਛ ਆ, ਕਿਸੇ ਕੋਲ ਕੁਛ ਆ।
ਸ਼ਰਾਬ ਗੱਡੀ ਦੇ ਵਿੱਚ
ਡਾਂਗਾ ਅੰਦਰ ਪਈਆਂ ਗੱਡੀ ਦੇ।
ਅੱਛਾ, ਪੰਜਾਬ ਪੁਲਸ ਦਾ ਸਟੀਕਰ ਲੱਗਾ ਗੱਡੀ ਦੇ, ਗੱਡੀ ਦੇ ਉੱਤੇ ਸਟੀਕਰ ਲਾ ਕੇ ਘੁੰਮ ਰਹੇ ਨੇ। ਆਹ ਦੇਖੋ, ਗੱਡੀ ਦੇ ਉੱਤੇ ਸਟੀਕਰ ਲੱਗਾ ਪੁਲਿਸ ਦਾ।
ਲੈ ਕੇ ਜਾ ਰਕੇਸ਼ ਅੱਗੇ।
ਰਾਹ ਦੋ ਬਈ, ਰਾਹ ਦੋ, ਗੁੰਡਾਗਰਦੀ ਹੋ ਗਈ, ਜਿਆਦਾ।
ਰਾਹ ਦੋ ਬਈ। ਇੱਧਰ ਦੇਖਿਓ ਅੰਕਲ ਜੀ।
ਇਹ ਕਹਿੰਦੇ ਆ ਵੀ ਸਾਨੂੰ ਪੰਜਾਬ ਪੁਲਿਸ ਰਾਸ਼ਨ ਪਿਆ ਨਾਲ ਕਹਿੰਦੇ ਆ। ਮੈਂ ਕਿਹਾ ਵਾਹ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਕਰਿਆਨਾ ਸਾਰਾ।
ਸਟੀਕਰ ਦੀ ਗੱਡੀ ਕਰ ਰਹੀ।
ਆ ਪੰਜਾਬ ਪੁਲਸ ਦਾ ਸਟੀਕਰ ਇਹਦੇ ਤੇ।
ਆ ਦੇਖ ਲਓ, ਫਿਰ ਕਹਿੰਦੇ ਨੇ ਕਿ Aam admi party ਮਾੜੀ ਆ, ਆਪ ਮਾੜੇ ਕੰਮ ਕਰਨ ਲੱਗੇ ਹੋਏ ਅਕਾਲੀ ਦਲ ਵਾਲੇ ਇੱਥੇ।
ਆਹ ਗੱਡੀ ਦੇਖੋ, ਨਜਾਇਜ਼ ਤੌਰ ਤੇ ਲਈ ਫਿਰਦੇ ਨੇ।
ਅੱਗੇ ਦੇਖੋ, ਨੰਬਰ ਲਗਾਉਣ ਨੂੰ ਮਾਰਿਆ ਮੈਂ।
ਸ਼ਰਾਬ ਵੰਡਦੇ ਪਏ ਆ, ਥਾਂ ਥਾਂ ਤੇ ਸ਼ਰਾਬ ਵੰਡਦੇ ਪਏ ਆ, ਰਾਸ਼ਨ ਵੰਡਦੇ ਪਏ ਆ।
ਸਾਡੇ ਵਾਲੇ ਦਫ਼ਤਰ ਵਾਲੇ ਪਾਸੇ ਆਉਣ ਦਾ
ਆ ਦੇਖੋ ਗੱਡੀ ਡੰਡੇ।
ਮਹੱਲੇ ਜਾ ਕੇ ਲੋਕਾਂ ਨੂੰ ਮਾਲ ਵੰਡਣ ਵਾਸਤੇ।
ਰਕੇਸ਼, ਆ ਫੜ, ਇਹਨੂੰ ਲਾਈਵ ਚਲਾ ਉਧਰ। ਇਹਨੂੰ ਵੀਰੇ ਉਹ ਕਰੋ, ਇੱਥੇ ਚੱਲਣ ਦੇ।
ਚਾਰ ਮੁੰਡੇ ਇੱਕ ਮਿੰਟ ਜੀ, ਸਾਡੇ ਕੋਲ ਪੰਜ ਮੁੰਡਿਆਂ ਦੀਆਂ ਫੋਟੋਆਂ ਹੈਗੀਆਂ ਜਿਹੜੇ ਇੱਥੇ ਲੜਦੇ ਸੀਗੇ ਜਦੋਂ ਅਸੀਂ ਰੋਕਿਆ ਰਾਸ਼ਨ ਵੰਡਣ ਨੂੰ ਉਹਨਾਂ ਨੂੰ। ਸਾਡੇ ਕੋਲ ਸਾਰੀ ਵੀਡੀਓ ਬਣੀ ਹੋਈ।
ਪਰ ਆਇਆ ਮੁੰਡਾ ਦੂਜਾ ਸੀਗਾ ਗੱਡੀ
ਉਹਦੇ ਹੱਥ ਚੱਕਿਆ ਉਹਨਾਂ ਨੇ ਆ ਕੇ।
ਰੁਕਿਆ ਵੀ ਮੈਂ ਕਿਹਾ।
ਨਹੀਂ ਨਹੀਂ, ਆਹ ਦੇਖੋ, ਆਹ ਕਮੀਜ਼, ਆਹ ਕਮੀਜ਼
ਨਾਲੇ ਰੋਕ ਰਹੇ ਸੀ ਇਹ।
ਆਹ ਕਮੀਜ਼ ਪਾੜੀ ਉਹਨਾਂ ਨੇ।
ਹਾਂ, ਮੈਨੂੰ ਮੈਂ ਤਾਂ ਛੜਾਈ ਗਿਆ ਮੈਂ।
ਅਸੀਂ ਤਾਂ ਹੱਥ ਜੋੜੀ ਗਏ ਜੀ, ਛੜਾਈ ਗਏ ਆ।
ਤੁਸੀਂ ਉਹ ਵੀਡੀਓ ਜਿਹੜੀ ਆ ਮੈਨੂੰ
ਆਹ ਸਾਰੀ ਵੀਡੀਓ ਤੁਹਾਨੂੰ ਦਿਖਾ ਦਿੰਦੇ ਆ ਜੀ, ਤੁਹਾਨੂੰ ਸਾਰੀ ਵੀਡੀਓ ਭੇਜ ਦਿੰਦੇ।
ਇਹਨੂੰ ਗੱਡੀ ਨੂੰ ਪਹਿਲਾਂ ਆਪਣੇ ਅੰਦਰ ਕਰ।
ਤੁਹਾਡਾ ਜਿਹੜਾ ਇਹ ਕਦਮ ਹੈ ਨਾ, ਉਹ ਕੱਲ ਤੱਕ ਸ਼ਾਂਤੀ ਦਾ ਸੰਦੇਸ਼ ਜਾਊਗਾ ਜੇ ਆਪਾਂ ਸਹੀ ਚੱਕ ਲਈਏ, ਨਹੀਂ ਤਾਂ ਦਿੱਕਤ।
ਨਹੀਂ ਤਾਂ ਇਹ ਪ੍ਰੋਬਲਮ ਆਣੀ ਆਣੀ ਆਪਾਂ ਨੂੰ ਫਿਰ। ਤੁਹਾਨੂੰ ਵੀ ਆਣੀ, ਸਾਨੂੰ ਵੀ ਆਣੀ।
ਕੈਂਡੀਡੇਟ ਆਪ ਆ ਕੇ ਕਰਾ ਰਿਹਾ ਸੀ ਅਕਾਲੀ ਦਲ ਦਾ।
ਆਪ ਕਹਿੰਦੇ
ਕੈਂਡੀਡੇਟ ਆਪ। ਅੱਛਾ, ਪਹਿਲਾਂ ਇੱਕ ਸੁਣੋ, ਪਹਿਲਾਂ ਇਹਨੇ ਕੀ ਕੀਤਾ, ਇਸੇ ਕੈਂਡੀਡੇਟ ਨੇ ਸਾਡੇ ਦਫ਼ਤਰ ਜਾ ਗਿਆ, ਐਂਟਰ ਕਰਕੇ ਉੱਥੇ ਮੇਰੇ ਵੱਡੇ
ਮੈਨੂੰ ਮੈਂ ਹਾਰ ਗਿਆ, ਸਮਰਥਨ ਦੇ ਦਿਓ।
ਉੱਥੇ ਸੇਵੀਆਂ ਖਾ ਕੇ ਗਿਆ।
ਉੱਥੇ ਆ ਕੇ ਮੈਂ ਕਿਹਾ ਯਾਰ ਤੂੰ ਆਰਾਮ ਨਾਲ ਬਹਿ ਜਾ। ਮੈਨੂੰ ਕਹਿੰਦਾ ਮੇਰੀ ਸਪੋਰਟ ਕਰਿਓ, ਮੈਨੂੰ ਕਹਿੰਦਾ ਮੇਰੀ ਜ਼ਮਾਨਤ ਨਾ ਜ਼ਬਤ ਹੋ ਜਾਵੇ। ਮੈਂ ਕਿਹਾ ਯਾਰ ਕਮਾਲ ਆ, ਮੈਂ ਕਿਹਾ ਚੱਲ ਬਹਿ ਜਾ ਯਾਰ, ਤੂੰ ਹੁਣ ਆਇਆ ਤੇ ਸੇਮੀਆਂ ਖਾ ਕੇ ਗਿਆ, ਉੱਥੋਂ ਘੁੰਮ ਘੰਮ ਕੇ ਫਿਰ ਇੱਥੇ ਆ ਗਿਆ। ਇਹਦਾ ਮਤਲਬ ਜਾਣ ਬੁੱਝ ਕੇ ਪੰਗੇ ਲੈ ਰਿਹਾ, ਮੇਰੇ ਆਫਿਸ ਆ ਕੇ ਗਿਆ।
ਆਪਣੇ ਪੇਜ ਤੋਂ ਲਾਈਵ ਹੋਏ ਨਾਲੇ ਉਹ ਆ ਕੇ।
ਲਿਖ ਕੇ ਦੇ ਯਾਰ ਸਾਡੇ ਤੋਂ।
ਨਹੀਂ, ਉਹ ਵੀ
ਆਹ ਦੇਖੋ ਮੈਮ, ਆਹ ਖਾ ਕੇ ਗਏ ਆ ਜੀ ਸੇਵੀਆਂ, ਦਫ਼ਤਰ ਬੈਠੇ ਸੀਗੇ ਸਾਡੇ।
ਇਹ ਤੋਂ ਇੱਕ ਘੰਟਾ ਪਹਿਲਾਂ ਆ ਕੇ ਕਰਕੇ ਇੱਥੇ ਕੇ ਵੜ ਗਏ ਬਸ।
ਆਪ ਆ ਕੇ ਮਿੰਤਾ ਕਰਦਾ, ਕਹਿੰਦਾ ਮੇਰੀ ਜ਼ਮਾਨਤ ਜ਼ਬਤ ਹੋ ਗਈ।
ਗੱਡੀ ਆਈ ਇੱਥੇ ਆ ਕੇ ਵੜ ਗਿਆ।
ਇਹ ਗੱਡੀ ਸੀਗੀ ਸਰ।
ਇਹ ਗੱਡੀ ਸੀਗੀ।
ਆ ਕੇ ਫਿਰ ਜਦੋਂ ਬੋਲਣ ਲੱਗੇ, ਉਹ ਮਾੜਾ ਮੋਟਾ ਜਿਹਾ ਤਾਂ ਹੁੰਦਾ ਹੀ ਆ, ਉਹਨਾਂ ਨੇ ਸਾਰਾ ਝੂਟਾ ਜਾਪੀ ਜੁਪੀ ਉਹ ਫਿਰ ਏਦਾਂ ਤਾਂ ਫਿਰ ਮੰਡੀਰੋਂ ਸਾਰੇ ਹੁੰਦੇ ਆ ਜੀ, ਮਾੜਾ ਮੋਟਾ ਤਾਂ ਕਰ ਹੁੰਦਾ ਹੀ ਆ।
ਉਹ ਅਮਨ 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 ਬਾਬੂ। ਹਾਂ।